ਜਿਹੜਾ ਆਪਾਂ ਟਰੈਕਟਰ ਵਿਖਾਉਣਾ ਜੀ ਪੈਂਹਠ D I, ਇਹ ਮਾਡਲ ਕਿਹੜਾ ਬਾਈ?
ਇਹ ਮਾਡਲ ਬਾਈ ਉੱਨੀ ਸੌ ਪਚਾਨਵੇਂ ਆ।
ਉੱਨੀ ਸੌ ਪਚਾਨਵੇਂ ਮਾਡਲ ਆ, ਨੰਬਰ ਪੰਜਾਹ ਵਾ।
ਨੰਬਰ ਹਰਿਆਣਾ ਵੀਰੇ।
ਠੀਕ ਆ, ਹਰਿਆਣਾ ਨੰਬਰ ਆ।
ਹਾਂ।
ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਚਾਰੇ ਅੱਸੀ ਕੁ ਪੈਸੇ ਆ, ਪਝੱਤਰ ਅੱਸੀ ਪੈਸੇ।
ਠੀਕ ਆ, ਚਾਰੇ ਟਾਇਰ ਟਰੈਕਟਰ ਦੇ ਐਮ ਆਰ ਐਫ ਕੰਪਨੀ ਦੇ ਮੂਹਰਲੇ ਤੇ ਮਗਰਲੇ ਅਪੋਲੋ ਦੇ ਪਝੱਤਰ ਤੋਂ ਅੱਸੀ ਪਰਸੈਂਟ ਆ।
ਕੰਪਨੀ ਦੇ ਮਗਲੇ ਖੋਲੇ। ਹਾਂਜੀ।
ਤੇ ਗੱਲ ਕਰੀਏ ਰੰਗ ਪੇਂਟ ਦੀ ਜੀ?
ਬਈ ਮਾੜੀ ਮੋਟੀ ਤਾਂ ਟੈਚਿੰਗ ਹੋਊਗੀ, ਐਵੇਂ ਕਹਿ ਦਈਏ।
ਹੈਗੀ ਮਾੜੀ ਮੋਟੀ ਆ ਸ਼ੋਅ ਤੇ।
ਮਾੜੀ ਮੋਟੀ ਹੋਊਗੀ, ਦੱਸ ਕੇ ਦੇਵਾਂ ਵੀਰੇ, ਐਵੇਂ ਲੁੱਕ ਨਹੀਂ ਮੁੜ ਕੇ ਆਉਣ ਜਾਣ, ਮੁੜ ਕੇ ਐਵੇਂ ਗੱਲ ਬੰਦੇ ਨੂੰ ਕਹੀਏ ਗੱਲ ਕਿ ਨਹੀਂ।
ਠੀਕ ਆ, ਪਲੇਟਾਂ ਪਲੂਟਾਂ ਨਾਲ ਆ।
ਸਾਰਾ ਕੁਝ ਨਾਲ ਆ।
ਬੈਟਰੀ ਚੰਗੀ ਆ ਬਾਈ ਇਹਦੇ ਚ?
ਬੈਟਰੀ ਚੰਗੀ ਹੈ, ਸਾਰਾ ਕੁਝ ਚੰਗਾ ਹੈ, ਸਾਰਾ ਸਮਾਨ, ਡੰਡਾ ਫੱਟੀ ਸਾਰਾ ਕੁਝ ਨਾਲ ਆ।
ਠੀਕ ਆ, ਸਾਰਾ ਸਮਾਨ ਨਾਲ ਆ, ਡੰਡਾ ਫੱਟੀ ਛਤਰੀ। ਤੇ ਇੰਜਨ ਗੇਅਰ ਦਾ ਦੱਸੋ ਕਿਵੇਂ ਆ?
ਫੁੱਲ ਵਧੀਆ ਵੀਰੇ।
ਅਗਲਾ ਵਾਹ।
ਹਾਂ ਹਾਂ। ਇਹ ਵੀਰੇ ਆਪਾਂ ਕਰਾਉਣ ਪੀਣੀ ਸਾਰਾ ਕੁਝ ਨਵਾਂ ਪਵਾਇਆ, ਆਪਣੇ ਕੋਲ ਸਮਾਨ ਵੀ ਹਜੇ ਗਾਹਕ ਨੂੰ ਵੇਖਣਾ ਹੋਵੇ, ਸਮਾਨ ਵੀ ਆਪਣੇ ਘਰੇ ਹੀ ਪਿਆ ਹਜੇ।
ਠੀਕ ਆ, ਵਾਹ। ਠੀਕ ਆ, ਵੀ ਜਾ ਕੇ ਜੋੜਨਾ ਹੀ ਆ।
ਹਾਂ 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 ਸਰਵਿਸ ਆਪਾਂ ਕੋਈ ਨਹੀਂ ਕਰਾਈ, ਅਗਲੇ ਨੂੰ ਕਹਿੰਦੇ ਕਰਾਈ ਆ ਦੱਸਾਂਗੇ ਬਈ, ਠੀਕ ਆ।
ਇੰਜਨ ਗੇਅਰ ਦਾ ਫੁੱਲ ਚੰਗਾ। ਵੀ ਜਿਹੜੇ
ਆਪਦੇ ਹੱਥੀਂ ਕਰਾ ਲਏ ਅਗਲਾ।
ਜਿਹੜੇ ਟਰੈਕਟਰ ਦੀ ਹੋਈ ਉਹ ਆਪਾਂ ਦੱਸ ਦਿਆਂਗੇ, ਜਿਹਦੀ ਨਹੀਂ ਹੋਈ ਨਹੀਂ ਹੋਈ।
ਹਾਂ ਹਾਂ ਵੀਰੇ, ਨਹੀਂ ਨਹੀਂ, ਸਹੀ ਗੱਲ ਆ ਵੀਰੇ।
ਠੀਕ ਆ ਬਾਈ ਜੀ, ਤੇ ਇਹਦੀ ਕੀ ਡਿਮਾਂਡ ਆ ਜੀ?
ਡਿਮਾਂਡ ਤਾਂ ਇੱਕ ਲੱਖ ਅਠਾਹਠ ਹਜ਼ਾਰ ਆ ਬਈ,
ਇੱਕ ਲੱਖ ਅਠਾਹਠ ਹਜ਼ਾਰ ਰੁਪਿਆ ਡਿਮਾਂਡ ਆ ਮਹਿੰਦਰਾ ਦੋ ਸੌ ਪੈਂਹਠ D I ਦੀ। ਤੇ ਜਿਹੜਾ ਵੀਡੀਓ ਸ਼ੇਅਰ ਕਰਕੇ
ਤੇ ਦੇ ਦਿਆਂਗੇ ਲਾਸਟ ਆਪਾਂ ਚਾਲੀ ਦਾ, ਇੱਕ ਚਾਲੀ ਦਾ।
ਇੱਕ ਲੱਖ ਚਾਲੀ ਹਜ਼ਾਰ ਦਾ ਲੈ ਜਾਓ ਹਨਾ ਬਾਈ।
ਹਾਂਜੀ, ਉਹਦੇ ਵਿੱਚ ਮਾੜਾ ਮੋਟਾ ਮਾਨਤਾਨ ਹੋ ਜਾਊਗਾ, ਮਾੜਾ ਮੋਟਾ ਹੋ ਜਾਊਗਾ ਵੀਰੇ, ਐਵੇਂ ਕਹਿ ਦਈਏ ਮੁੜ ਕੇ ਅਗਲਾ ਕਹਦੇ ਸਵਾ ਲੈ ਤੀਹ ਲਊਗਾ, ਮਤ ਨਹੀਂਗਾ।
ਇੱਕ ਚਾਲੀ ਚੋਂ ਵੀ ਕਰ ਦਿਓਗੇ ਮਾੜਾ ਮੋਟਾ? ਠੀਕ ਆ।
ਮਾੜਾ ਮੋਟਾ ਮਾਨਤਾਨ ਆ, ਤੈਨੂੰ ਪਹਿਲਾਂ ਹੀ ਦੱਸ ਦੇਣਾ ਵੀਡੀਓ ਦੇ ਵਿੱਚੋਂ ਸਾਰੀਆਂ ਛੋਟਾਂ ਦੇਈ ਚੱਲੂਗਾ।